ਅੱਜ ਛਾਜਲੀ 'ਚ ਪਹੁੰਚੇ ਹੋ, ਕੀ ਵਜ੍ਹਾ ਜੀ ਅੱਜ ਛਾਜਲੀ ਵਿੱਚ ਪਹੁੰਚਣ ਦੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਛਾਜਲੀ ਅਸੀਂ ਇੱਥੇ ਪਹੁੰਚੇ ਆ ਤੋ ਪੰਜਾਬ ਤੋਂ ਵੱਖਰੇ ਵੱਖਰੇ ਹੋਰ ਸਟੇਟਾਂ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਸਾਨੂੰ ਚੇਲੇ ਜਿਹੜੇ ਲੋਕ ਨੇ, ਤੋ ਉਹ ਲੋਕ ਇਕੱਠੇ ਹੋ ਕੇ ਸਾਡੇ ਨਾਲ ਮੀਟਿੰਗਾਂ ਜਿਹੜੀਆਂ ਕਰ ਰਹੇ ਆ, ਉਹਦੇ ਵਿੱਚ ਸਾਡੀ ਮੁਹਿੰਮ ਵੱਲੋਂ ਜੋ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਫਰੀਦਕੋਟ ਤੋਂ ਚੱਲੀ ਹੋਈ ਹੈ, ਤੋ ਮੁਹਿੰਮ ਵਿੱਚ ਸਾਥ ਦੇਣ ਦੀਆਂ ਜੋ ਉਹ ਪ੍ਰਣ ਕਰਦੇ ਨੇ ਔਰ ਜੋ ਵੀ ਮੁਹਿੰਮ ਦੇ ਵੱਲੋਂ ਪਖੰਡਵਾਦ ਨੂੰ ਖਤਮ ਕੀਤਾ ਜਾ ਰਿਹਾ, ਤੋ ਕਿਸੇ ਵੀ ਧਰਮ ਵਿੱਚ, ਧਰਮ ਦੀ ਆੜ ਵਿੱਚ ਜਿਵੇਂ ਪਖੰਡ ਦੇ ਅੱਡੇ ਖੁੱਲ੍ਹੇ ਨੇ ਔਰ ਪਖੰਡ ਦੀਆਂ ਜਿਹੜੀਆਂ ਦੁਕਾਨਾਂ ਖੁੱਲ੍ਹੀਆਂ ਨੇ, ਉੱਥੇ ਦੁਕਾਨਦਾਰੀਆਂ ਹੋ ਰਹੀਆਂ ਨੇ, ਤੋ ਉਹਨਾਂ ਨੂੰ ਖਤਮ ਕਰਾਉਣ ਲਈ ਔਰ ਪਖੰਡਵਾਦ ਨੂੰ ਖਤਮ ਕਰਨ ਵਾਸਤੇ ਜੋ ਮੁਹਿੰਮ ਚੱਲੀ ਹੈ। ਸੋ ਪਿੰਡ ਛਾਜਲੀ ਇੱਥੇ ਮੈਨੂੰ 5-7 ਦਿਨ ਪਹਿਲਾਂ ਹਰਿਆਣੇ ਅਸੀਂ ਮੀਟਿੰਗ ਕੀਤੀ ਸੀ ਇੱਕ, ਉੱਥੋਂ ਦੇ ਜਿਹੜੇ ਕੁਝ ਚੇਲੇ ਸੀ ਉਹ ਕਹਿੰਦੇ ਵੀ ਅਸੀਂ ਇਸ ਪਾਸੇ ਵੀ ਕੁਝ ਚੇਲਿਆਂ ਨੂੰ ਬੁਲਾ ਕੇ ਜੋ ਤੁਹਾਡੀ ਮੁਹਿੰਮ ਵੱਲੋਂ ਹਦਾਇਤਾਂ ਨੇ, ਤੋ ਉਹਨਾਂ ਹਦਾਇਤਾਂ ਦੀ ਪਾਲਣਾ ਅਸੀਂ ਕਰਾਂਗੇ। ਤੋ ਜਿਹੜੇ ਚੇਲੇ ਇਕੱਠੇ ਹੋ ਰਹੇ ਨੇ ਤੇ ਉਹਨਾਂ ਨੂੰ ਮਤਲਬ ਦੱਸਿਆ ਜਾਵੇ ਜੀ।
ਠੀਕ ਹੈ ਜੀ।
ਤਾਂ ਅਸੀਂ ਪਿੰਡ ਛਾਜਲੀ ਪਹੁੰਚੇ ਹਾਂ ਜੀ।
ਕਿਹੜੀਆਂ ਕਿਹੜੀਆਂ ਹਦਾਇਤਾਂ ਦੇ ਰਹੇ ਹੋ ਜੀ ਤੁਸੀਂ, ਉਹ ਦੱਸ ਦਿੰਦੇ ਸਾਨੂੰ।
ਵੇਖੋ ਜੀ, ਜਿਹੜਾ ਹੈਗਾ ਨਾ, ਕੋਈ ਵੀ ਧਰਮ ਨਹੀਂ ਮਾੜਾ ਹੁੰਦਾ, ਕੋਈ ਬੰਦਾ ਨਹੀਂ ਮਾੜਾ ਹੁੰਦਾ। ਸੋ ਧਰਮ ਦੀ ਆੜ ਵਿੱਚ ਜੋ ਪਖੰਡਵਾਦ ਹੈ ਉਹ ਮਾੜਾ ਹੈ। ਧਰਮ ਦੀ ਆੜ ਵਿੱਚ ਕਰਮ ਮਾੜੇ ਹੋ ਸਕਦੇ ਨੇ ਬੰਦੇ ਦੇ। ਤੋ ਇਸੇ ਕਰਕੇ ਚਲੋ ਦੇਵੀ ਦੇਵਤੇ ਸਾਰੇ ਹੀ ਸਤਿਕਾਰਯੋਗ ਨੇ, ਜਿਹੜੇ ਪੀਰ ਫਕੀਰ ਹੋਏ ਨੇ ਕੋਈ ਸਤਿਕਾਰਯੋਗ ਨੇ, ਜਿਵੇਂ ਸਿੱਖ ਧਰਮ ਵਿੱਚ ਗੁਰੂ ਸਾਹਿਬਾਨ ਨੇ, ਭਗਤ ਸੰਤ ਨੇ। ਸੋ ਜਿਵੇਂ ਬਾਣੀ ਹਾਮੀ ਵੀ ਭਰਦੀ ਆ ਵੀ ਸੰਤਾਂ ਦੀ ਸੰਗਤ ਤੋਂ ਬਿਨਾਂ ਰੱਬ ਨਹੀਂ ਮਿਲਦਾ, ਪਰਮਾਤਮਾ ਨਹੀਂ ਮਿਲਦਾ। ਤੋ ਜਿਹੜੇ ਸੰਤ ਨੇ ਉਹਨਾਂ ਦੀ ਘਾਲਣਾ ਬਹੁਤ ਵੱਡੀ ਹੁੰਦੀ ਹੈ, ਗੁਰਬਾਣੀ ਦੇ ਬਹੁਤ ਸਾਰੇ ਪ੍ਰਮਾਣ ਨੇ। ਸੋ ਇਹ ਲੋਕ ਨੇ ਜਿਹੜੇ ਪੀਰਾਂ ਫਕੀਰਾਂ ਦੀ ਮਤਲਬ ਆੜ ਵਿੱਚ ਕਹਿ ਦਿਓ ਜਾਂ ਦੇਵੀ ਦੇਵਤਿਆਂ ਦੀ ਆੜ ਵਿੱਚ ਸੋ ਦੁਕਾਨਦਾਰੀਆਂ ਬਹੁਤ ਲੋਕ ਜਿਹੜੇ ਖੋਲ੍ਹ ਕੇ ਬੈਠੇ ਨੇ। ਸੋ ਜਿਵੇਂ ਪਹਿਲੀ ਗੱਲ ਤਾਂ ਇਹ ਹੈ ਵੀ ਨਸ਼ੇ ਨੂੰ ਪ੍ਰਮੋਟ ਬਹੁਤ ਕਰ ਰਹੇ ਨੇ। ਸੋ ਇਹ ਵੀ ਸਿਗਰਟ ਇੱਕ ਨਸ਼ਾ ਹੀ ਹੈ, ਤੰਬਾਕੂ ਨਸ਼ਾ ਹੈ ਔਰ ਇਹਦੇ ਨਾਲ ਜਾਨਲੇਵਾ ਜਿਹੜੀਆਂ ਬਿਮਾਰੀਆਂ ਫੈਲਦੀਆਂ ਨੇ। ਔਰ ਇੱਕ ਪਾਸੇ ਕਹਿੰਦੇ ਨੇ ਵੀ ਸੱਚੀਆਂ ਜੋਤਾਂ ਸਾਡੇ ਘਰ ਚੱਲਦੀਆਂ ਜਾਂ ਕੋਈ ਬਾਬੇ ਦੇ ਚਿਰਾਗ ਚੱਲਦੇ, ਤੋ ਉੱਥੇ ਜਿਹੜਾ ਹੈਗਾ ਮਤਲਬ ਸਿਗਰਟਾਂ ਦਾ ਧੂੰਆਂ, ਜੋ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਹੜਾ ਘੋੜਾ ਸੀਗਾ ਤੇ ਉਹ ਤੇ ਉਹਨਾਂ ਨੇ ਪੱਬ ਹੀ ਪਿੱਛੇ ਚੁੱਕ ਲਿਆ ਸੀਗਾ, ਇਹ ਅੱਗੇ ਤੰਬਾਕੂ ਦੀ ਖੇਤੀ ਸੀ। ਸੋ ਇਸੇ ਕਰਕੇ ਸੱਚੀਆਂ ਜੋਤਾਂ ਕਹਿਣ ਵਾਲੇ ਜੋਤਾਂ ਦੇ ਉੱਪਰ ਇੰਨਾ ਜਿਹੜਾ ਸਿਗਰਟਾਂ ਦਾ ਧੂੰਆਂ ਇੱਥੇ ਚੱਲਦਾ ਔਰ ਹੋਰ ਵੀ ਨੌਜਵਾਨ ਬੱਚੇ ਬੱਚੀਆਂ ਉਹ ਵੀ ਮਤਲਬ ਸਿਗਰਟਾਂ ਦੇ ਆਦੀ ਹੋ ਜਾਂਦੇ ਆ। ਤੋ ਨੰਬਰ 1 ਇਹੀ ਸਾਡਾ ਪੁਆਇੰਟ ਆ ਵੀ ਨਸ਼ਾ ਜਿਹੜਾ ਉਹ ਪੰਜਾਬ ਚੋਂ ਖਤਮ ਹੋਣਾ ਚਾਹੀਦਾ। ਨਸ਼ਾ ਤੇ ਇਦੋਂ ਵੀ ਭਿਆਨਕ ਬਹੁਤ ਹੈ, ਚਿੱਟੇ ਦਾ ਨਸ਼ਾ, ਟੀਕੇ ਆ, ਗੋਲੀਆਂ। ਤੋ ਇਹ ਹੁਣ ਥੋੜ੍ਹੇ ਸਮੇਂ 'ਚ ਹੀ ਦੇਖਣ ਨੂੰ ਮਿਲਿਆ ਪੰਜਾਬ ਦੇ ਵਿੱਚ। ਛੇਵਾਂ ਦਰਿਆ ਜਿਹੜਾ ਨਸ਼ੇ ਦਾ ਵਾ, ਉਹ ਸੱਤਵਾਂ ਦਰਿਆ ਜਿਹੜਾ ਪਖੰਡ ਦਾ ਹੋ ਗਿਆ। ਤੋ ਪਖੰਡ ਤੇ ਨਸ਼ੇ ਤੋਂ ਮੁਕਤ ਅਸੀਂ ਤਾਂ ਹੋ ਸਕਦੇ ਜੇ ਹਰ ਘਰ ਦੇ ਵਿੱਚੋਂ ਹਰ ਸਿੱਖ ਦੀ ਆਵਾਜ਼ ਉੱਠੇ। ਤੋ ਜਿਵੇਂ ਨਸ਼ੇ ਨੂੰ ਪ੍ਰਮੋਟ ਕਰਨਾ, ਇਸ ਚੀਜ਼ ਨੂੰ ਅਸੀਂ ਰੋਕ ਰਹੇ ਹਾਂ। ਵੀ ਦੂਸਰੀ ਗੱਲ ਆ ਵੀ ਜਿਵੇਂ ਸਿਰ ਘੁਮਾਉਣਾ, ਸਿਰ ਘੁਮਾਉਣਾ ਵੈਸੇ ਇਹ ਲੋਕ ਕਹਿੰਦੇ ਆ ਵੀ ਜਦੋਂ ਆਪਣੀ ਗੱਦੀ ਚੌਂਕੀ ਤੇ ਬੈਠੇ ਹੁੰਦੇ ਆ, ਸੰਗੀਤ ਵੱਜਦਾ, ਢੋਲ ਵੱਜਦੇ ਨੇ, ਤੇ ਇਹ ਪਤਾ ਨਹੀਂ ਸਿਰ ਘੁਮਾ ਕੇ ਕੀ ਸਾਬਤ ਕਰਨਾ ਚਾਹੁੰਦੇ ਲੋਕਾਂ ਦੇ ਵਿੱਚ ਵੀ ਸਾਡੇ 'ਚ ਕੋਈ ਪੀਰ ਫਕੀਰ ਕੋਈ ਦੈਵੀ ਸ਼ਕਤੀ ਆ ਗਈ ਹੈ। ਤੋ ਪਤਾ ਨਹੀਂ ਉੱਪਰ ਨੂੰ ਮੂੰਹ ਚੁੱਕ ਕੇ।